ਪਿਆਰਿਓ, ਅਸੀਂ ਸਮੇਂ ਦੇ ਬਾਰੇ ਵੇਖਿਆ, ਜਦੋਂ ਲੜਾਈ ਦਾ ਸਮਾਂ ਸੀ, ਰਾਜੇ ਨੇ ਲੜਾਈ ਕਰਨ ਜਾਣਾ ਸੀ, ਆਪਣੇ ਦੇਸ਼ ਨੂੰ ਬਚਾਉਣਾ ਸੀ। ਐਸੇ ਸਮੇਂ ਤੇ ਜਦ ਆਪਣਾ ਕੰਮ ਕਰਨਾ ਸੀ, ਐਸੇ ਸਮੇਂ ਤੇ ਆਪਣਾ ਕੰਮ ਉਸਨੇ ਨਾ ਕਰਕੇ ਦੂਜੇ ਨੂੰ ਦੇ ਦਿੱਤਾ। ਆਲਸੀ। ਪਤੀ ਦੇ ਤੌਰ ਤੇ ਤੁਸੀਂ ਜੋ ਕੰਮ ਕਰਨਾ ਹੈ ਨਾ ਕਰਕੇ ਪਤਨੀ ਤੋਂ ਕਰਵਾ ਰਹੇ ਹੋ ਤਾਂ ਤੁਸੀਂ ਆਲਸੀ ਹੋ। ਜੋ ਕੰਮ ਤੁਸੀਂ ਪਤਨੀ ਦੇ ਰੂਪ 'ਚ ਕਰਨਾ ਹੈ ਅਤੇ ਪਤੀ ਤੋਂ ਕਰਵਾ ਰਹੇ ਹੋ, ਤੁਸੀਂ ਆਲਸੀ ਹੋ। ਸੇਵਾ 'ਚ ਹਿੱਸਾ ਲੈਣ ਵਾਲਿਓ ਸੁਣੋ, ਤੁਹਾਨੂੰ ਜੋ ਕੰਮ ਦਿੱਤਾ ਗਿਆ, ਜੋ ਜ਼ਿੰਮੇਵਾਰੀ ਦਿੱਤੀ ਗਈ ਆ, ਉਹ ਜੇ ਦੂਜਿਆਂ ਨੂੰ ਦੇ ਕੇ ਤੁਸੀਂ ਚੁੱਪਚਾਪ ਬੈਠੇ ਹੋ ਤਾਂ ਤੁਸੀਂ ਆਲਸੀ ਹੋ। ਉਸ ਦਿਨ ਦਾਊਦ ਦੇ ਜੀਵਨ ਦੇ ਵਿੱਚ ਜੋ ਇੱਕ ਮਾੜਾ ਗੁਣ ਸੀ ਉਹ ਕੀ ਸੀ? ਆਲਸਪਨ। ਜਦੋਂ ਮਨ ਕੀਤਾ ਸੋ ਗਿਆ। ਹੈ ਕੋਈ ਸਾਡੇ ਵਿਚਕਾਰ? ਕਹਾਉਤਾਂ ਦੀ ਕਿਤਾਬ ਛੇਵਾਂ ਅਧਿਆਇ ਛੇਵਾਂ ਵਚਨ। ਹੇ ਆਲਸੀ, ਕੀੜੀਆਂ ਦੇ ਕੋਲ ਜਾ, ਉਹਨਾਂ ਦੇ ਕੰਮ ਤੇ ਗੌਰ ਕਰ ਤੇ ਬੁੱਧਵਾਨ ਹੋ ਜਾ। ਉਹ ਆਪਣਾ ਭੋਜਨ ਕੜੀ ਧੁੱਪ 'ਚ ਇਕੱਠਾ ਕਰਦੀਆਂ ਹੈ। ਮੀਂਹ ਆਉਣ ਵਾਲਾ ਹੈ, ਬਾਹਰ ਅਸੀਂ ਜਾ ਨਹੀਂ ਸਕਦੇ। ਖਤਰੇ ਦਾ ਸਮਾਂ ਆਉਣ ਵਾਲਾ ਹੈ, ਮੁਸ਼ਕਲ ਦਾ ਸਮਾਂ ਆਉਣ ਵਾਲਾ ਹੈ, ਬਿਪਤਾ ਦਾ ਸਮਾਂ ਆਉਣ ਵਾਲਾ ਹੈ। ਇਹ ਸੋਚ ਕੇ ਕੀੜੀਆਂ ਕੜੀ ਧੁੱਪ ਦੇ ਵਿੱਚ ਹੀ ਆਪਣੇ ਭੋਜਨ ਨੂੰ ਖੁਸ਼ਹਾਲੀ ਦੇ ਨਾਲ ਇਕੱਠਾ ਕਰਦੀਆਂ ਹੈ। ਕਟਣੀ ਦੇ ਸਮੇਂ ਭੋਜਨ ਦੀਆਂ ਚੀਜ਼ਾਂ ਇਕੱਠੀਆਂ ਕਰਦੀਆਂ, ਜਿੱਥੋਂ ਕਿਤੋਂ ਵੀ ਭੋਜਨ ਵਸਤੂ ਮਿਲੇ ਤਾਂ ਲਿਆ ਕੇ ਇਕੱਠੀਆਂ ਕਰਦੀਆਂ ਹੈ।
ਤੁਸੀਂ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਸੌਣ ਵਾਲੀਆਂ ਕੀੜੀਆਂ ਨੂੰ ਵੇਖਿਆ ਹੈ? ਵੇਖਿਆ ਹੈ? ਖਰਾਟੇ ਮਾਰਨ ਵਾਲੀਆਂ ਕੀੜੀਆਂ? ਕੀੜੀਆਂ ਨੂੰ ਸੁੱਤੇ ਕਦੀ ਵੇਖਿਆ ਹੈ? ਤੁਸੀਂ ਸੁਸਤੀ ਪਾਉਣ ਵਾਲੀਆਂ ਕੀੜੀਆਂ ਵੇਖੀਆਂ? ਕਦੇ ਵੀ ਜਾ ਕੇ ਲਾਈਟ ਜਗਾਓ, ਕੀੜੀਆਂ ਵਿਖਾਈ ਦੇਣਗੀਆਂ, ਇੱਕ ਦੇ ਪਿੱਛੇ ਇੱਕ, ਇੱਕ ਦੇ ਪਿੱਛੇ ਇੱਕ, ਪਤਾ ਨਹੀਂ ਕਿੱਥੇ ਜਾਂਦੀਆਂ। ਫੁੱਲ ਬੀਜੀ, ਲਾਈਟ ਰਹੇ ਜਾਂ ਨਾ ਰਹੇ, ਫੁੱਲ ਬੀਜੀ ਕੀ ਕਰ ਰਹੀਆਂ? ਸਮਝਦਾਰੀ ਦੇ ਨਾਲ ਬਿਪਤਾ ਅਤੇ ਮੁਸ਼ਕਲ ਦਾ ਸਮਾਂ ਆਉਣ ਵਾਲਾ ਹੈ, ਇਸ ਲਈ ਭੋਜਨ ਇਕੱਠਾ ਕਰਦੀਆਂ ਹੈ ਕੀੜੀਆਂ। ਕਿੰਨੇ ਸਾਲ ਜ਼ਿੰਦਾ ਰਹਿੰਦੀਆਂ, ਕਿੰਨੇ ਸਾਲ ਜੀਂਦੀਆਂ ਹੈ? ਉਹਨਾਂ ਦੀ ਉਮਰ ਬੜੀ ਥੋੜੀ ਆ, ਫਿਰ ਵੀ ਉਹ ਸਮੇਂ ਦੀ ਕਦਰ ਕਰਦੀਆਂ। ਥੋੜੀ ਦੇਰ ਦਿਖਾਈ ਦੇ ਕੇ ਫਿਰ ਮਰਨ ਵਾਲੀਆਂ ਕੀੜੀਆਂ ਮੁਸ਼ਕਲ ਦੇ ਸਮੇਂ ਦੇ ਬਾਰੇ ਸੋਚਦੀਆਂ ਹੈ। ਸੱਤਰ ਸਾਲ ਬਿਨਾਂ ਫਿਕਰ ਤੋਂ ਜੀਣ ਵਾਲੇ ਭੈਣੋ ਅਤੇ ਭਰਾਵੋ, ਤੁਹਾਡੇ ਬਾਰੇ ਕੀ ਆ? ਘਰ 'ਚ ਜਵਾਨ ਬੇਟੀ ਵਿਆਹੁਣ ਵਾਲੀ ਆ, ਪਰ ਜ਼ਿੰਮੇਵਾਰੀ ਨਹੀਂ ਆ। ਬੱਚੇ ਹੈ ਜਿਨ੍ਹਾਂ ਨੂੰ ਪੜ੍ਹਾਉਣਾ ਹੈ, ਕੋਈ ਜ਼ਿੰਮੇਵਾਰੀ ਨਹੀਂ ਆ। ਮਿਹਨਤ ਨਾਲ ਕੰਮ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆ, ਧਿਆਨ ਨਹੀਂ ਦਿੰਦੇ। ਆਲਸੀਪਨ, ਸਹੀ ਢੰਗ ਨਾਲ ਨੌਕਰੀ ਨਹੀਂ ਕਰਦੇ, ਹਮੇਸ਼ਾ ਸੌਂਦੇ ਰਹਿੰਦੇ ਆ। ਘਰ ਦਾ ਰਸੋਈ ਦਾ ਕੰਮ ਕਰਦੇ ਨਹੀਂ। ਕੰਮ ਵਾਲੀ ਆ ਕੇ ਸਭ ਕੁਝ ਕਰੇ, ਉਹੀ ਆ ਕੇ ਭੋਜਨ ਬਣਾਵੇ, ਕੰਮ ਵਾਲੀ ਆ ਕੇ ਹੀ ਕੱਪੜੇ ਧੋਵੇ, ਕੰਮ ਵਾਲੀ ਆ ਕੇ ਹੀ ਪੂਰਾ ਘਰ ਸਾਫ਼ ਕਰੇ। ਅਤੇ ਤੁਸੀਂ ਕੀ ਕਰਨਾ ਹੈ? ਦੱਸੋ ਕੀ ਕਰਨਾ? ਉਸ ਟ੍ਰੈਡਮਿਲ ਦੇ ਉੱਪਰ ਬਸ ਇਹੀ ਕਰਨਾ। ਇਹ ਪਰੇਸ਼ਾਨੀ ਕਿਉਂ? ਕਿਉਂ ਸਰੀਰ ਮੋਟਾ ਹੁੰਦਾ ਜਾ ਰਿਹਾ? ਘਰ ਦਾ ਕੰਮ ਨਹੀਂ ਕਰਦੀਆਂ, ਰਸੋਈ ਦਾ ਕੰਮ ਨਹੀਂ ਕਰਦੀਆਂ, ਕੱਪੜੇ ਨਹੀਂ ਧੋਂਦੀਆਂ, ਘਰ ਸਾਫ਼ ਨਹੀਂ ਕਰਦੀਆਂ, ਰਸੋਈ ਸਾਫ਼ ਨਹੀਂ ਕਰਦੀਆਂ। ਹਮੇਸ਼ਾ ਟਿਕ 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 ਟਿਕ, ਭਾਈ ਕੱਪੜੇ ਧੋਤੇ? ਧੋਤੇ ਮਾਲਕਿਨ। ਪੂਰਾ ਘਰ ਸਾਫ਼ ਕਰ ਦੇ। ਸਾਫ਼ ਕਰ ਦਾਂਗੀ ਮਾਲਕਿਨ, ਮੈਂ ਬਸ ਇੱਥੇ ਬਹਿ ਕੇ ਖਾਂਦੀ ਰਵਾਂਗੀ। ਮੈਂ ਪੁੱਛਦਾ ਹਾਂ ਭੈਣੋ ਤੇ ਭਰਾਵੋ, ਜੇ ਤੁਸੀਂ ਆਪਣੇ ਘਰ ਦਾ ਕੰਮ, ਰਸੋਈ ਦਾ ਕੰਮ ਜਾਂ ਕੁਝ ਵੀ ਕੰਮ ਜੇ ਤੁਸੀਂ ਆਪ ਕਰੋਗੇ ਤਾਂ ਸਿਹਤ ਬਚਾਓਗੇ। ਇੱਕ ਭਰਾ ਦੇ ਰੂਪ 'ਚ ਭਲਾ ਚਾਹੁੰਦੇ ਹੋਏ ਮੈਂ ਕਹਿ ਰਿਹਾ ਹਾਂ, ਘਰ ਦਾ ਕੰਮ, ਰਸੋਈ ਦਾ ਕੰਮ ਤੁਸੀਂ ਆਪ ਕਰੋ। ਜਦ ਤੁਸੀਂ ਕੱਪੜੇ ਰੱਸੀ ਦੇ ਉੱਪਰ ਸੁਕਾਉਂਦੇ ਹੋ, ਉਸ ਸਮੇਂ ਇਸ ਤਰ੍ਹਾਂ ਉੱਪਰ ਹੁੰਦੇ ਹੋ ਨਾ, ਤਾਂ ਤੁਹਾਡੇ ਪੈਰ ਦੀਆਂ ਜਿਹੜੀਆਂ ਉਂਗਲੀਆਂ ਉਹ ਮਜ਼ਬੂਤ ਹੋਣਗੀਆਂ। ਹਾਂ, ਹੋਣਗੀਆਂ। ਜਦੋਂ ਤੁਹਾਡੇ ਪੈਰ ਇਸ ਤਰ੍ਹਾਂ ਉੱਪਰ ਉੱਠਦੇ ਆ ਤਾਂ ਸਟਰੋਂਗ ਹੁੰਦੇ ਆ। ਜਦ ਤੁਸੀਂ ਆਪਣੇ ਹੱਥ ਉੱਪਰ ਚੱਕਦੇ ਹੋ ਤਾਂ ਤੁਸੀਂ ਐਕਸਰਸਾਈਜ਼ ਕਰ ਰਹੇ ਹੋ। ਤੁਸੀਂ ਗੌਰ ਕੀਤਾ ਹੈ ਕਿ ਨਹੀਂ? ਛੋਟੇ ਬੱਚਿਆਂ ਨੂੰ ਵੇਖੋ, ਉਹਨਾਂ ਨੂੰ ਝੂਲੇ 'ਚ ਪਾਉਣ ਤੇ ਹੱਥ ਪੈਰ ਇਸ ਤਰ੍ਹਾਂ ਮਾਰਦੇ ਆ, ਆਪਣੇ ਹੱਥ ਪੈਰ ਹਿਲਾਉਂਦੇ ਰਹਿੰਦੇ ਆ। ਵੇਖੋ ਕਿਉਂ ਕਰਦੇ ਆ? ਕਿਉਂਕਿ ਐਕਸਰਸਾਈਜ਼ ਕਰਦੇ ਆ। ਬਚਪਨ ਤੋਂ ਹੀ ਪਰਮੇਸ਼ਵਰ ਨੇ ਉਹਨਾਂ ਦੇ ਸਰੀਰ ਨੂੰ ਇਸ ਤਰ੍ਹਾਂ ਬਣਾਇਆ।
ਜਦ ਤੁਸੀਂ ਕੱਪੜੇ ਧੋਂਦੇ ਹੋ, ਝੁਕਦੇ ਹੋ, ਉੱਠਦੇ ਹੋ, ਝੁਕਦੇ ਹੋ, ਉੱਠਦੇ ਹੋ, ਕੱਪੜਿਆਂ ਨੂੰ ਪਾਣੀ 'ਚ ਡੋਬਦੇ ਹੋ, ਨਿਚੋੜਦੇ ਹੋ, ਇਹ ਸਭ ਕਰਨ ਤੇ ਕੀ ਹੁੰਦਾ? ਤੁਸੀਂ ਤਾਂ ਦਿਨ ਪ੍ਰਤੀ ਦਿਨ ਪੇਸ਼ੈਂਟ ਹੁੰਦੇ ਜਾ ਰਹੇ ਹੋ ਅਤੇ ਤੁਹਾਡੇ ਕੰਮ ਕਰਨ ਵਾਲੀਆਂ ਹਮੇਸ਼ਾ ਤੰਦਰੁਸਤ ਰਹਿੰਦੀਆਂ ਹੈ ਅਤੇ ਉਹਨਾਂ ਨੂੰ ਕਹਿੰਦੇ ਹੋ ਤੁਸੀਂ ਇੱਕ ਗਲਾਸ ਪਾਣੀ ਪਿਲਾ ਦਿਓ, ਇੱਕ ਕੱਪ ਕੌਫੀ ਦਿਓ, ਉਹ ਦਵਾਈਆਂ ਪਈਆਂ ਦਿਓ। ਕੰਮ ਵਾਲੀ ਤਾਂ ਫੁਰਤੀ ਨਾਲ ਚੱਲਦੀ ਫਿਰਦੀ ਰਹਿੰਦੀ ਹੈ, ਪਰ ਤੁਸੀਂ ਕੀ ਹਸਪੀਟਲ ਜਾਣਾ ਹੈ? ਇਹ ਸਭ ਕੀ ਆ? ਉਮਰ ਤੀਹ ਸਾਲ ਨਹੀਂ ਆ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ। ਚਾਲੀ ਸਾਲ ਨਹੀਂ ਆ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ। ਆਪਣਾ ਕੰਮ ਆਪ ਕਰੀਏ ਤਾਂ ਚੰਗਾ ਹੋਵੇਗਾ। ਕਿੰਨੀਆਂ ਭੈਣਾਂ ਮੰਨਦੀਆਂ ਹੈ ਮੈਂ ਜੋ ਦੱਸਿਆ ਹੈ ਉਹ ਸਹੀ ਹੈ? ਕਹਿਣ ਵਾਲੇ ਹੱਥ ਵਿਖਾਓ। ਫਿਰ ਤੋਂ ਕਹਿ ਰਿਹਾ ਹਾਂ, ਜੇ ਤੰਦਰੁਸਤ ਰਹਿਣਾ ਹੈ ਤਾਂ ਤੁਸੀਂ ਆਪਣੇ ਕੰਮ ਨੂੰ ਆਪ ਕਰੋ। ਜੇ ਦਾਊਦ ਨੇ ਆਤਮਿਕ ਹੋਣਾ ਹੈ ਤਾਂ ਆਪਣਾ ਕੰਮ ਆਪ ਕਰਨਾ ਹੈ, ਪਰ ਉਸਨੇ ਕੀ ਕੀਤਾ? ਆਪਣਾ ਕੰਮ ਆਪ ਨਾ ਕਰਕੇ ਦੂਜੇ ਨੂੰ ਦਿੱਤਾ, ਤੂੰ ਕਰ। ਕਿਹਾ ਉਹਦਾ ਕੀ ਹੋਇਆ? ਮੂੰਹ ਦੇ ਭਾਰ ਡਿੱਗ ਪਿਆ। ਦਾਊਦ ਦਾ ਕੀ ਹੋਇਆ? ਮੂੰਹ ਭਾਰ ਡਿੱਗ ਪਿਆ। ਵਜ੍ਹਾ ਕੀ ਆ? ਆਲਸਪਨ। ਨੰਬਰ ਇੱਕ, ਸਮਾਂ। ਰਾਜੇ ਦੇ ਜਦੋਂ ਯੁੱਧ ਕਰਨ ਦਾ ਸਮਾਂ ਸੀ ਤਾਂ ਉਸ ਸਮੇਂ ਦਾਊਦ ਨਹੀਂ ਗਿਆ। ਆਪਣਾ ਕੰਮ ਉਸਨੇ ਆਪ ਕਰਨਾ ਸੀ, ਪਰ ਉਸਨੇ ਦੂਸਰੇ ਨੂੰ ਸੌਂਪ ਦਿੱਤਾ। ਫਿਰ ਤੋਂ ਕਹਿ ਰਿਹਾ ਭੈਣੋ ਤੇ ਭਰਾਓ, ਜੇ ਤੁਸੀਂ ਆਪਣਾ ਕੰਮ ਆਪ ਨਾ ਕਰਕੇ ਕੰਮ ਵਾਲੇ ਨੂੰ ਦਓਗੇ ਤਾਂ ਜਲਦੀ ਆਪਣੀ ਸਿਹਤ ਖਰਾਬ ਕਰ ਲਓਗੇ, ਤੰਦਰੁਸਤੀ ਗਵਾ ਲਓਗੇ, ਪੇਸ਼ੈਂਟ ਬਣ ਜਾਓਗੇ। ਪਿਆਰਿਓ, ਮਿਹਨਤ ਅਤੇ ਪਰਿਸ਼ਰਮ ਕਰਕੇ ਆਪਣੀ ਪਤਨੀ ਅਤੇ ਆਪਣੇ ਬੱਚੇ ਤੁਸੀਂ ਆਪ ਹੀ ਪਾਲੋ। ਜੇ ਆਲਸੀ ਹੋ ਕੇ ਘਰੇ ਪਏ ਰਹੋਗੇ ਤਾਂ ਤੁਹਾਡੀ ਕੋਈ ਅਹਿਮੀਅਤ ਨਹੀਂ ਹੋਏਗੀ, ਨਾ ਘਰ 'ਚ ਅਹਿਮੀਅਤ ਹੋਏਗੀ, ਨਾ ਬਾਹਰ ਅਹਿਮੀਅਤ ਹੋਏਗੀ, ਬੇਇੱਜ਼ਤ ਹੋਵੋਗੇ। ਆਲਸੀ ਸਿਰਫ ਸੌਂਦੇ ਹੀ ਆ। ਕੀੜੀਆਂ ਕੀ ਕਰਦੀਆਂ ਹੈ ਵੇਖਾਂਗੇ, ਅਤੇ ਉਹ ਆਪਣਾ ਭੋਜਨ ਧੁੱਪ ਦੇ ਵਿੱਚ ਹੀ ਇਕੱਠਾ ਕਰਦੀਆਂ ਹੈ ਅਤੇ ਸੰਚਿਤ ਕਾਲ ਦੇ ਸਮੇਂ ਆਪਣੀ ਭੋਜਨ ਵਸਤੂਆਂ ਇਕੱਠਾ ਕਰਦੀਆਂ ਹੈ। ਹੇ ਆਲਸੀ, ਤੂੰ ਕਦ ਤੱਕ ਸੁੱਤਾ ਰਹੇਂਗਾ? ਤੇਰੀ ਨੀਂਦ ਕਦ ਖੁੱਲੇਗੀ? ਥੋੜਾ ਹੋਰ ਸੋ ਲੈਣਾ, ਥੋੜੀ ਜਿਹੀ ਨੀਂਦ, ਇੱਕ ਹੋਰ ਝਪਕੀ, ਥੋੜਾ ਹੋਰ ਛਾਤੀ ਤੇ ਹੱਥ ਰੱਖ ਕੇ ਪਏ ਰਹਿਣਾ, ਤਾਂ ਤੇਰਾ ਕੰਗਾਲਪਨ ਰਾਹ ਦੇ ਲੁਟੇਰਿਆਂ ਦੀ ਤਰ੍ਹਾਂ ਅਤੇ ਤੇਰੀ ਘਟੀ ਹਥਿਆਰਬੰਦ ਦੀ ਤਰ੍ਹਾਂ ਆ ਪਵੇਗੀ। ਕੰਗਾਲ ਹੋ ਜਾਓਗੇ। ਜੇ ਸਾਰਾ ਦਿਨ ਸੁੱਤੇ ਰਹੋਗੇ ਤਾਂ ਕੰਗਾਲ ਹੋ ਜਾਓਗੇ। ਅੱਜ ਇੱਕ ਮਜ਼ਬੂਤ ਫੈਸਲਾ ਕਰੋ, ਆਲਸੀਪਨ 'ਚ ਜਿੱਤ ਪਾਉਣੀ ਆ ਤਾਂ। ਪਿਆਰੋ, ਇੱਕ ਕਲਾਸ ਦੇ ਵਿੱਚ ਟੀਚਰ ਸਟੂਡੈਂਟਸ ਨੂੰ ਪੁੱਛਦੀ ਆ, ਤੁਹਾਡੇ ਵਿੱਚੋਂ ਕਿੰਨੇ ਲੋਕ ਆਲਸੀ ਆ, ਹੱਥ ਵਿਖਾਓ। ਕਹਿਣ ਤੇ ਕਲਾਸ 'ਚ ਸਾਰਿਆਂ ਨੇ ਹੱਥ ਵਿਖਾਇਆ, ਪਰ ਇੱਕ ਨੇ ਹੱਥ ਨਹੀਂ ਵਿਖਾਇਆ।
ਉਹ ਟੀਚਰ ਬੜੀ ਖੁਸ਼ ਹੋਈ, ਘੱਟੋ ਘੱਟ ਕਲਾਸ ਦੇ ਵਿੱਚ ਇੱਕ ਲੜਕਾ ਤਾਂ ਹੈ ਜੋ ਆਲਸੀ ਨਹੀਂ ਆ, ਫੁਰਤੀਲਾ ਹੈ। ਬੇਟੇ ਸ਼ਾਬਾਸ਼, ਤੈਨੂੰ ਵੇਖ ਕੇ ਮੈਂ ਬੜਾ ਗਰਵ ਕਰ ਰਹੀ ਹਾਂ ਕਿ ਤੂੰ ਬੜਾ ਫੁਰਤੀਲਾ ਹੈ, ਇਸ ਲਈ ਹੱਥ ਨਹੀਂ ਚੱਕਿਆ। ਬੜੀ ਖੁਸ਼ੀ ਆ ਮੈਨੂੰ। ਟੀਚਰ, ਹੱਥ ਨਾ ਚੱਕਣਾ ਮੇਰੇ ਫੁਰਤੀਲੇਪਨ ਦੇ ਕਾਰਨ ਨਹੀਂ ਆ। ਫਿਰ ਕੀ ਗੱਲ ਆ, ਮੈਂ ਇੰਨਾ ਆਲਸੀ ਆਂ, ਹੱਥ ਵੀ ਨਹੀਂ ਚੱਕ ਸਕਦਾ। ਇਹ ਆਲਸੀਆਂ ਦਾ ਬਾਪ ਆ। ਆਲਸੀਆਂ 'ਚ ਚੈਂਪੀਅਨ ਹੈ ਕੋਈ? ਠੀਕ ਨਹੀਂ ਆ। ਪਹਿਲਾ ਹੈ ਸਮੇਂ, ਦੂਜਾ ਕੀ ਆ? ਆਲਸੀਪਨ। ਤੀਸਰਾ ਕੀ ਆ? ਜਗ੍ਹਾ। ਉਹ ਜਗ੍ਹਾ ਕੀ ਆ? ਦੂਸਰਾ ਸ਼ਮੂਏਲ ਗਿਆਰ੍ਹਵਾਂ ਅਧਿਆਇ ਪਹਿਲੇ ਵਚਨ ਤੇ ਗੌਰ ਕਰਾਂਗੇ। ਫਿਰ ਜਿਸ ਸਮੇਂ ਰਾਜੇ ਲੋਕ ਯੁੱਧ ਲਈ ਨਿਕਲਿਆ ਕਰਦੇ ਸੀ, ਉਸ ਸਮੇਂ ਅਰਥਾਤ ਸਾਲ ਦੀ ਸ਼ੁਰੂਆਤ 'ਚ ਦਾਊਦ ਨੇ ਯੋਆਬ ਨੂੰ ਅਤੇ ਉਹਦੇ ਨਾਲ ਆਪਣੇ ਸੇਵਕ ਅਤੇ ਸਾਰੇ ਇਜ਼ਰਾਈਲੀ ਭੇਜੇ। ਦਾਊਦ ਨੇ ਸਭ ਨੂੰ ਕੰਮ ਦੇ ਦਿੱਤਾ ਪਰ ਆਪ ਨਹੀਂ ਕੀਤਾ। ਹੈ ਕੋਈ ਸਾਡੇ ਵਿਚਕਾਰ ਆਫਿਸ 'ਚ? ਹੈਲੋ, ਆਫਿਸ 'ਚ ਕੀ ਕੋਈ ਟੀਮ ਲੀਡਰ ਆ? ਆਫਿਸ 'ਚ ਮੈਨੇਜਰ ਆ? ਆਫਿਸ 'ਚ ਪ੍ਰੋਡਕਸ਼ਨ ਮੈਨੇਜਰ ਆ? ਪ੍ਰੋਡਕਟ ਮੈਨੇਜਰ ਆ? ਸਾਰਿਆਂ ਨੂੰ ਤਾਂ ਕੰਮ ਦਿੰਦੇ ਆ ਪਰ ਆਪ ਟਾਈਮ ਪਾਸ ਕਰਦੇ ਆ। ਸੁਣੋ, ਤੁਹਾਡੀ ਜੋ ਨੌਕਰੀ ਆ ਉਹ ਚਲੀ ਜਾਏਗੀ। ਕਿਤੇ ਵੀ ਕੰਮ ਦੇਣ ਵਾਲਾ ਨਹੀਂ ਚਾਹੀਦਾ, ਪਰ ਜੋ ਕੰਮ ਕਰਨਾ ਹੈ ਉਸ ਨੂੰ ਆਪ ਕਰਕੇ ਦੂਜਿਆਂ ਨੂੰ ਕੰਮ ਦੇਣ ਵਾਲਾ ਇੱਕ ਸਹੀ ਅਗੁਆ ਚਾਹੀਦਾ। ਤੁਸੀਂ ਆਪ ਆਲਸੀ ਹੋ ਕੇ ਆਪਣਾ ਮੋਟਾਪਾ ਵਧਾ ਰਹੇ ਹੋ। ਜੇ ਤੁਸੀਂ ਆਪ ਸਮਾਂ ਖਰਾਬ ਕਰਦੇ ਹੋਏ ਦੂਜਿਆਂ ਨੂੰ ਕੰਮ ਦੇ ਰਹੇ ਹੋ ਤਾਂ ਤੁਹਾਡਾ ਨੁਕਸਾਨ ਹੋਏਗਾ। ਮੈਂ ਦੱਸਿਆ ਨਾ, ਘਰ ਦਾ ਰਸੋਈ ਦਾ ਕੰਮ ਤੁਸੀਂ ਨਾ ਕਰਕੇ ਜੇ ਕੰਮ ਵਾਲੇ ਨੂੰ ਰੱਖ ਲਿਆ ਤਾਂ ਉਹ ਤੰਦਰੁਸਤ ਹੋਏਗਾ। ਘਰਾਂ 'ਚ ਕੰਮ ਕਰਨ ਵਾਲਿਆਂ ਨੂੰ ਤੁਸੀਂ ਆਪ ਵੇਖੋ। ਅਸੀਂ ਆਪਣੇ ਘਰ 'ਚ, ਆਪਣੇ ਇੱਕ ਘਰ 'ਚ ਅਸੀਂ ਆਪ ਕੰਮ ਨਹੀਂ ਕਰ ਪਾਉਂਦੇ। ਅਸੀਂ ਆਪਣੇ ਘਰ 'ਚ ਕੱਪੜੇ ਨਹੀਂ ਧੋ ਪਾਉਂਦੇ ਅਤੇ ਭਾਂਡੇ ਵੀ ਨਹੀਂ ਮਾਂਜ ਪਾਉਂਦੇ। ਆਪਣੇ ਇੱਕ ਘਰ ਦਾ ਕੰਮ ਅਸੀਂ ਨਹੀਂ ਕਰ ਪਾਉਂਦੇ, ਪਰ ਜੋ ਕੰਮ ਵਾਲੀ ਆ ਕਿੰਨੇ ਘਰਾਂ 'ਚ ਕੰਮ ਕਰਦੀ ਆ ਦੱਸੋ, ਬੋਲੋ। ਚਾਰ ਜਾਂ ਫਿਰ ਪੰਜ ਘਰਾਂ 'ਚ ਕੰਮ ਕਰਦੀ ਆ। ਜਾਣਦੇ ਹੋ ਕਿਉਂ? ਕਿਉਂਕਿ ਤੰਦਰੁਸਤ ਆ। ਕਾਮਨ ਸੈਂਸ, ਕਿਉਂਕਿ ਤੰਦਰੁਸਤ ਆ ਇਸੇ ਲਈ। ਪਰ ਤੁਹਾਡਾ ਹਾਲ ਕੀ ਹੈ? ਤੁਸੀਂ ਆਪਣੇ ਘਰ 'ਚ ਆਪ ਹੀ ਕੰਮ ਨਹੀਂ ਕਰ ਪਾਉਂਦੇ। ਕਾਰਨ ਕੀ ਹੈ? ਤੁਸੀਂ ਆਲਸੀ ਹੋ। ਸਹੀ ਕਰ ਲਓ, ਸਿਹਤ ਨੂੰ ਬਚਾ ਲਓ, ਆਤਮਿਕਤਾ ਨੂੰ ਬਚਾ ਲਵੋ, ਪਰਿਵਾਰ ਦੀ ਅਹਿਮੀਅਤ ਨੂੰ ਸਮਝੋ। ਬੱਚੇ ਘਰ ਦੇ ਵਿੱਚ ਆ, ਉਹ ਵੇਖ ਰਹੇ ਆ। ਅੱਜ ਤੁਸੀਂ ਜੋ ਕਰ ਰਹੇ ਹੋ, ਕੱਲ ਬੱਚੇ ਵੀ ਉਹੀ ਕਰਨਗੇ। ਅੱਜ ਮਾਂ ਜੋ ਕਰਦੀ ਆ, ਪਿਤਾ ਜੋ ਕਰਦਾ ਹੈ, ਬੱਚੇ ਵੀ ਉਹਨਾਂ ਸਾਹਮਣੇ ਉਹੀ ਕਰਨਗੇ। ਅਸੀਂ ਇੱਕ ਨਮੂਨੇ ਦਾ ਘਰ ਬਣਾਈਏ। ਭੈਣੋ ਤੇ ਭਰਾਵੋ, ਜੇ ਅਸੀਂ ਆਪਣੇ ਜੀਵਨ 'ਚ ਫਲ ਵੇਖਣਾ ਹੈ ਤਾਂ ਮਿਹਨਤ ਕਰਨੀ ਆ। ਜੇ ਮਿਹਨਤ ਕਰੋਗੇ ਤਾਂ ਫਲ ਮਿਲੇਗਾ, ਜੇ ਆਲਸੀ ਹੋਵੋਗੇ ਤਾਂ।
ਗਰੀਬ ਵੀ ਲੈ ਆਉਂਗੇ। ਸਮਾਂ, ਆਲਸੀਪਨ ਅਤੇ ਤੀਜੀ ਗੱਲ ਸਥਾਨ। ਉਹ ਸਥਾਨ ਕਿਹੜਾ ਹੈ? ਫਿਰ ਜਿਸ ਸਮੇਂ ਰਾਜੇ ਯੁੱਧ ਕਰਨ ਦੇ ਲਈ ਨਿਕਲਦੇ ਸੀ, ਉਸ ਸਮੇਂ ਅਰਥਾਤ ਸਾਲ ਦੇ ਸ਼ੁਰੂਆਤ 'ਚ ਦਾਊਦ ਨੇ ਯੋਆਬ ਨੂੰ ਅਤੇ ਉਹਦੇ ਨਾਲ ਆਪਣੇ ਸੇਵਕ ਅਤੇ ਸਾਰੇ ਇਜ਼ਰਾਈਲੀਆਂ ਨੂੰ ਭੇਜਿਆ ਅਤੇ ਉਹਨਾਂ ਨੇ ਅਮੋਨੀਆ ਦਾ ਨਾਸ਼ ਕੀਤਾ ਤੇ ਯਫਾ ਨਗਰ ਨੂੰ ਘੇਰ ਲਿਆ ਅਤੇ ਦਾਊਦ ਯਰੂਸ਼ਲਮ 'ਚ ਰਹਿ ਗਿਆ। ਯਰੂਸ਼ਲਮ ਐਸੀ ਜਗ੍ਹਾ, ਇਸ ਜਗ੍ਹਾ ਤੇ ਪਰਮੇਸ਼ਵਰ ਦੀਆਂ ਨਿਗਾਹਾਂ ਰਹਿੰਦੀਆਂ ਸੀ। ਇਸ ਜਗ੍ਹਾ ਨਾਲ ਪਰਮੇਸ਼ਵਰ ਪਿਆਰ ਕਰਦਾ ਸੀ। ਇਸ ਜਗ੍ਹਾ ਤੇ ਪਰਮੇਸ਼ਵਰ ਦੇ ਭਵਨ ਦਾ ਨਿਰਮਾਣ ਕੀਤਾ ਗਿਆ, ਜਿੱਥੇ ਪਰਮੇਸ਼ਵਰ ਦੀਆਂ ਨਿਗਾਹਾਂ ਹਮੇਸ਼ਾ ਲੱਗੀਆਂ ਰਹਿੰਦੀਆਂ ਸੀ। ਇਹ ਪਵਿੱਤਰ ਸਥਾਨ ਆ। ਦਾਊਦ ਕਿੱਥੇ ਸੀ? ਯਰੂਸ਼ਲਮ 'ਚ। ਪਰ ਕੀ ਕਰ ਰਿਹਾ ਸੀ? ਇੱਕ ਸੋਹਣੀ ਔਰਤ ਨੂੰ ਨਹਾਉਂਦੇ ਹੋਏ ਵੇਖ ਰਿਹਾ ਸੀ। ਜਗ੍ਹਾ ਤਾਂ ਪਵਿੱਤਰ ਸੀ, ਪਰ ਕੰਮ ਗੰਦੇ ਸੀ। ਭੈਣੋ ਤੇ ਭਰਾਵੋ, ਉਹ ਜਗ੍ਹਾ ਪਰਮੇਸ਼ਵਰ ਦੇ ਵਾਸ ਕਰਨ ਦੀ ਜਗ੍ਹਾ ਸੀ, ਪਰ ਉੱਥੇ ਜੋ ਹੋ ਰਿਹਾ ਸੀ ਪਾਪ ਸੀ। ਹੁਣ ਇੱਕ ਸਵਾਲ ਪੁੱਛ ਰਿਹਾ ਹਾਂ, ਇਹ ਦੇਹ ਕੀ ਆ? ਦੱਸੋ, ਬੋਲੋ। ਕੀ ਤੁਸੀਂ ਨਹੀਂ ਜਾਣਦੇ ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ? ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ, ਕੀ ਤੁਸੀਂ ਨਹੀਂ ਜਾਣਦੇ ਹੋ? ਇਹ ਦੇਹ ਪਰਮੇਸ਼ਵਰ ਦੇ ਵਾਸ ਕਰਨ ਦੀ ਜਗ੍ਹਾ ਹੈ। ਲੇਕਿਨ ਉੱਥੇ ਕੀ ਹੋ ਰਿਹਾ ਸੀ? ਪਾਪ ਹੋ ਰਿਹਾ ਸੀ। ਦਾਊਦ ਜਿਹੜੀ ਜਗ੍ਹਾ ਤੇ ਸੀ ਉਹ ਪਰਮੇਸ਼ਵਰ ਦੀ ਪਵਿੱਤਰ ਜਗ੍ਹਾ ਸੀ, ਯਰੂਸ਼ਲਮ ਸੀ, ਪਰ ਉੱਥੇ ਕੀ ਹੋ ਰਿਹਾ ਸੀ? ਪਾਪ। ਮੇਰੇ ਭੈਣੋ ਤੇ ਭਰਾਵੋ ਸੁਣੋ, ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ। ਇਸ ਦੇਹ ਤੋਂ ਪਾਪ ਕਰਨ ਦੀ ਇਜਾਜ਼ਤ ਨਹੀਂ ਆ। ਇਸ ਦੇਹ 'ਚ ਪਾਪ ਨਾ ਕਰਨ ਦਾ ਹੁਕਮ ਹੈ। ਦਾਊਦ ਨੇ ਆਪਣੀਆਂ ਅੱਖਾਂ ਨਾਲ ਪਾਪ ਕੀਤਾ, ਵਿਚਾਰਾਂ ਨਾਲ ਪਾਪ ਕੀਤਾ, ਆਪਣੀਆਂ ਸੋਚਾਂ ਨਾਲ ਪਾਪ ਕੀਤਾ, ਸਰੀਰਕ ਤੌਰ ਤੇ ਪਾਪ ਕੀਤਾ। ਉਸ ਤੋਂ ਬਾਅਦ ਦਾਊਦ ਨੇ ਕਈ ਪਾਪ ਕੀਤੇ। ਮੈਂ ਤੁਹਾਨੂੰ ਦੱਸ ਰਿਹਾ ਹਾਂ, ਉਸ ਇੱਕ ਰਾਤ ਨੂੰ ਉਹ ਸੁੱਖ ਅਤੇ ਆਨੰਦ ਪਾਉਣ ਦੇ ਲਈ ਉਸ ਤੋਂ ਬਾਅਦ ਉਹਨੇ ਕਈ ਗਲਤੀਆਂ ਕੀਤੀਆਂ। ਉਸ ਤੋਂ ਬਾਅਦ ਉਸਨੇ ਆਪਣੇ ਜੀਵਨ 'ਚ ਕਿੰਨੇ ਭਿਆਨਕ ਸਜ਼ਾ ਨੂੰ ਪਾਇਆ। ਉਸ ਤੋਂ ਬਾਅਦ ਉਸ ਸਜ਼ਾ ਨੂੰ ਬਰਦਾਸ਼ਤ ਕਰਨ ਦੇ ਲਈ ਉਹ ਕਿੰਨਾ ਤੜਫਿਆ ਸੀ। ਭਰਾਵੋ ਸੁਣੋ, ਪਾਪ ਇੱਛਾਵਾਂ ਵਧਾਉਂਦਾ ਹੈ। ਬਾਈਬਲ ਦੱਸਦੀ ਆ ਉਹ ਕੁਝ ਸਮੇਂ ਦਾ ਹੀ ਆਨੰਦ ਆ। ਪਾਪ ਜੋ ਆਨੰਦ ਦਿੰਦਾ ਹੈ ਕੁਝ ਸਮੇਂ ਦਾ ਹੁੰਦਾ ਹੈ, ਪਰ ਉਸ ਦਾ ਪ੍ਰਤੀਫਲ ਹਮੇਸ਼ਾ ਦਾ ਹੁੰਦਾ ਹੈ। ਇਸ ਲਈ ਮੈਂ ਕਹਿ ਰਿਹਾ ਹਾਂ, ਉਸ ਦਿਨ ਦਾਊਦ ਜਿੱਥੇ ਸੀ ਉਹ ਜਗ੍ਹਾ ਪਵਿੱਤਰ ਸੀ, ਪਰ ਜੋ ਉਹ ਕਰ ਰਿਹਾ ਸੀ ਪਾਪ ਕਰ ਰਿਹਾ ਸੀ। ਸਰੀਰ, ਦੱਸੋ, ਪਰਮੇਸ਼ਵਰ ਦਾ ਮੰਦਰ ਹੈ। ਇਸ ਦੇਹ ਰੂਪੀ ਮੰਦਰ ਨੂੰ ਪਵਿੱਤਰ ਰੱਖਣਾ ਸੀ। ਸਾਡੇ ਵਿੱਚੋਂ ਕਿੰਨੇ ਲੋਕ ਇਸ ਦੇਹ ਰੂਪੀ ਮੰਦਰ ਨੂੰ ਅਪਵਿੱਤਰ ਕਰ ਰਹੇ ਆ? ਮਾੜੀਆਂ ਜਗ੍ਹਾਵਾਂ ਤੇ ਜਾਂਦੇ ਆ, ਬੁਰੀਆਂ ਨਿਗਾਹਾਂ ਨਾਲ ਵੇਖਦੇ ਆ ਅਤੇ ਗੰਦੀਆਂ ਗੱਲਾਂ ਕਰ ਰਹੇ ਆ, ਸਰੀਰ ਨੂੰ ਨਾਸ਼ ਕਰ ਰਹੇ ਆ। ਪਿਆਰਿਓ, ਵਾਚਮੈਨੀ ਪ੍ਰਭੂ ਦਾ ਦਾਸ ਇੱਕ ਦਿਨ ਟ੍ਰੇਨ 'ਚ ਯਾਤਰਾ ਕਰ ਰਹੇ ਸੀ। ਇੱਥੇ ਕੁਝ ਲੋਕ ਉਸ ਜਗ੍ਹਾ ਤੇ ਤਾਸ਼ ਖੇਲ ਰਹੇ ਸੀ। ਤਾਸ਼ ਖੇਲਦੇ ਸਮੇਂ ਆਮ ਤੌਰ ਤੇ ਜੋ ਬਰਬਾਦ ਹੁੰਦੇ ਆ, ਇਕੱਲੇ ਨਹੀਂ ਹੁੰਦੇ, ਦੂਜਿਆਂ ਨੂੰ ਵੀ ਕਰਦੇ ਆ। ਤਾਸ਼ ਖੇਲਣ ਵਾਲੇ ਖੇਲਦੇ ਖੇਲਦੇ ਕੋਲੇ ਬੈਠਾ ਜੋ ਵਾਚਮੈਨੀ ਪ੍ਰਭੂ ਦਾ ਦਾਸ ਸੀ, ਚਾਈਨਾ ਦੇਸ਼ 'ਚ ਉਸਨੇ ਮਹਾਨ ਪ੍ਰਭੂ ਦੀ ਸੇਵਾ ਕੀਤੀ ਸੀ। ਵਾਚਮੈਨੀ, ਹੈਲੋ ਬ੍ਰਦਰ, ਆਓ ਤੁਸੀਂ ਵੀ ਹੱਥ ਲਾਓ। ਕੀ ਲਾਓ? ਹੱਥ ਲਾਉਣਾ ਹੈ। ਆਓ ਤੁਸੀਂ ਵੀ ਹੱਥ ਲਾਓ। ਕਾਹਦੇ 'ਚ ਹੱਥ ਲਾਓ? ਤਾਸ਼ 'ਚ। ਵਾਚਮੈਨੀ ਨੇ ਕੀ ਕਿਹਾ ਜਾਣਦੇ ਹੋ? ਮੇਰੇ ਤਾਂ ਹੱਥ ਨਹੀਂ ਆ। ਇਸ ਤਰ੍ਹਾਂ ਦਿਖਾ ਕੇ, ਮੇਰੇ ਹੱਥ ਨਹੀਂ ਆ ਨਾ, ਮੈਂ ਤਾਸ਼ ਨਹੀਂ ਖੇਡ ਸਕਦਾ। ਉਹ ਜਿਹੜੇ ਸੀ ਉਹਨਾਂ ਨੂੰ ਗੁੱਸਾ ਆ ਗਿਆ। ਉਹ ਕਹਿਣ ਲੱਗੇ, ਤੂੰ ਪਾਗਲ ਆ, ਦਿਮਾਗ ਖਰਾਬ ਆ। ਹੱਥ ਦਿਖਾਉਂਦੇ ਹੋਏ ਕਹਿ ਰਿਹਾ ਕਿ ਹੱਥ ਨਹੀਂ ਆ, ਇਹ ਕੀ ਆ ਭਾਈ, ਇਹ ਹੱਥ ਤਾਂ ਮੇਰੇ ਨਹੀਂ ਆ। ਉਹਨਾਂ ਨੂੰ ਲੱਗਿਆ ਕਿ ਸੱਚਮੁੱਚ ਇਹ ਕੋਈ ਪਾਗਲ ਇਨਸਾਨ ਆ। ਹੱਥ ਦਿਖਾਉਂਦੇ ਹੋਏ ਕਹਿ ਰਿਹਾ ਕਿ ਇਹ ਮੇਰੇ ਹੱਥ ਨਹੀਂ ਆ, ਪਰ ਫਿਰ ਇਹ ਹੱਥ ਕਿਹਦੇ ਆ? ਇਹ ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਹੱਥ ਆ। ਇਹ ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਹੱਥ ਆ ਅਤੇ ਦੇਹ ਉਹਨਾਂ ਦਾ ਮੰਦਰ ਹੈ। ਮੇਰੇ ਹੱਥ, ਮੇਰੇ ਪੈਰ, ਮੇਰਾ ਸਰੀਰ ਮੇਰੇ ਪਰਮੇਸ਼ਵਰ ਦਾ ਮੰਦਰ ਹੈ। ਫਿਰ ਤੇਰੇ ਹੱਥ ਕਿੱਥੇ ਗਏ ਆ? ਮੇਰੇ ਪਾਪਮਈ ਹੱਥ ਦੋ ਹਜ਼ਾਰ ਸਾਲ ਪਹਿਲਾਂ ਸਲੀਬ ਤੇ ਚੜਾਏ ਗਏ। ਉਹਨਾਂ ਦੇ ਸਰੀਰ ਦਾ ਕੀ ਹੋਇਆ? ਮੇਰੀ ਪਾਪਮਈ ਦੇਹ ਸਲੀਬ ਤੇ ਚੜਾ ਦਿੱਤੀ ਗਈ ਆ। ਹੁਣ ਮੈਂ ਜ਼ਿੰਦਾ ਨਹੀਂ ਆ, ਮੇਰੇ ਵਿੱਚ ਮੇਰਾ ਯਿਸੂ ਮੇਰੇ ਵਿੱਚ ਜ਼ਿੰਦਾ ਹੈ। ਇਹ ਦੇਹ ਮੰਦਰ ਹੈ। ਇਸ ਦੇਹ ਤੋਂ ਪਾਪ ਕਰਨ ਤੇ ਕੀ ਹੋਏਗਾ? ਵਚਨ ਕੀ ਕਹਿੰਦਾ ਹੈ? ਬਾਈਬਲ ਦੱਸਦੀ ਆ ਕਿ ਤੁਸੀਂ ਨਹੀਂ ਜਾਣਦੇ ਕਿ ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ। ਜੇ ਤੁਸੀਂ ਇਸ ਦੇਹ ਨੂੰ ਗੰਦਾ ਕਰੋਗੇ ਤਾਂ ਮੈਂ ਤੁਹਾਨੂੰ ਨਾਸ਼ ਕਰ ਦਿਆਂਗਾ। ਪਰਮੇਸ਼ਵਰ ਸਜ਼ਾ ਦੇਣਗੇ। ਅਸੀਂ ਵੇਖਦੇ ਹਾਂ ਏਲੀ ਦੇ ਪੁੱਤਰ ਪਵਿੱਤਰ ਜਗ੍ਹਾ ਤੇ ਸੀ, ਪਰਮੇਸ਼ਵਰ ਦੇ ਭਵਨ 'ਚ ਸੀ। ਏਲੀ ਦੇ ਪੁੱਤਰਾਂ ਨੇ ਕੀ ਕੀਤਾ ਜਾਣਦੇ ਹੋ? ਪਰਮੇਸ਼ਵਰ ਦੇ ਭਵਨ 'ਚ ਆਉਣ ਵਾਲੀਆਂ ਔਰਤਾਂ ਦੇ ਨਾਲ ਜਾਣ ਪਹਿਚਾਨ ਵਧਵਾਈ ਅਤੇ ਗਲਤ ਰਿਸ਼ਤੇ ਜੋੜੇ ਅਤੇ ਉਹਨਾਂ ਨਾਲ ਪਾਪ ਕੀਤਾ। ਪਰਮੇਸ਼ਵਰ ਦੇ ਪਵਿੱਤਰ ਘਰ ਦੇ ਵਿੱਚ ਗੰਦੇ ਕੰਮ ਹੋਏ। ਇਹਨਾਂ ਵਚਨਾਂ ਨੂੰ ਸੁਣਨ ਵਾਲਿਆਂ ਵਿੱਚੋਂ ਕੋਈ ਹੈ ਤੁਹਾਡੇ ਸਰੀਰ ਦੇ ਦੁਆਰਾ ਕੀ ਕੋਈ ਅਪਵਿੱਤਰ ਕੰਮ ਹੋ ਰਿਹਾ ਹੈ, ਜਾਂ ਤੁਸੀਂ ਆਪਣੀ ਦੇਹ ਕਿਸੇ ਹੋਰ ਨੂੰ ਪਾਪ ਲਈ ਦੇ ਰਹੇ ਹੋ?
ਇੱਕ ਵਾਰ ਸਾਡੇ calvary temple 'ਚ ਇੱਕ ਲੜਕੀ ਦੇ ਵਿਰੋਧ 'ਚ ਕੰਪਲੇਂਟ ਕਰਦੇ ਹੋਏ ਉਹਨਾਂ ਦੇ ਵਿਰੁੱਧ ਇੱਕ ਲੈਟਰ ਲਿਖੀ, ਡ੍ਰੌਪ ਬਾਕਸ 'ਚ ਪਾਈ। ਕੀ ਇਹ ਸੋਚ ਕੇ ਵੇਖਣ ਤੇ ਇਹ ਪਾਪੀ ਲੜਕੀ ਇੱਥੇ ਕਿਵੇਂ ਸੇਵਾ ਕਰ ਰਹੀ ਹੈ ਲਿਖਿਆ ਸੀ। ਪਿਆਰਿਓ, ਸਾਨੂੰ ਕੀ ਪਤਾ ਉਹ ਬਾਹਰ ਕੀ ਕਰ ਰਹੇ ਆ, ਕਿਸ ਤਰ੍ਹਾਂ ਜੀ ਰਹੇ ਆ। ਉଦ୍ਧਾਰ ਪਾਇਆ ਹੈ, ਸੇਵਾ 'ਚ ਹਿੱਸਾ ਲੈਣ ਦਾ ਫੈਸਲਾ ਕੀਤਾ ਹੈ, ਬਪਤਿਸਮਾ ਲਿਆ ਹੈ, ਸੰਗਤੀ 'ਚ ਬੜੇ ਸਮੇਂ ਤੋਂ ਆ ਰਹੀ ਆ, ਇਸ ਤਰ੍ਹਾਂ ਸੇਵਕਾਈ ਦੇ ਵਿੱਚ ਹਿੱਸਾ ਲੈਣਾ ਹੈ ਚਾਹੁੰਦੀ ਆ ਕਹਿਣ ਤੇ ਅਸੀਂ ਵਿਸ਼ਵਾਸ ਕਰਕੇ ਸੇਵਾ 'ਚ ਲੈ ਲੈਂਦੇ ਹਾਂ। ਇਸ ਲਈ ਸੇਵਾ 'ਚ ਹਿੱਸਾ ਲੈਣ ਵਾਲੇ ਸੀ ਐਸ ਟੀ ਟੀਮ ਦੇ ਭੈਣਾਂ ਤੇ ਭਰਾਵਾਂ ਨੂੰ ਕਹਿੰਦਾ ਰਹਿੰਦਾ ਹਾਂ, ਤੁਸੀਂ ਸਿਰਫ ਦੋ ਅੱਖਾਂ ਨਾਲ ਵੇਖਦੇ ਹੋ, ਦੋ ਲੱਖ ਅੱਖਾਂ ਤੁਹਾਨੂੰ ਵੇਖ ਰਹੀਆਂ ਹੈ। ਇਸ ਗੱਲ ਨੂੰ ਯਾਦ ਰੱਖਿਓ। ਲੈਟਰ 'ਚ ਕੀ ਲਿਖਿਆ ਸੀ ਜਾਣਦੇ ਹੋ? ਇਹ ਪਾਪੀ ਲੜਕੀ ਇੱਥੇ ਸੇਵਾ 'ਚ ਹਿੱਸਾ ਕਿਵੇਂ ਲੈ ਰਹੀ ਆ? ਇਸ ਪਾਪੀ ਲੜਕੀ ਨੂੰ ਮੈਂ ਆਪਣੇ ਆਟੋ 'ਚ ਬਿਠਾ ਕੇ ਗ੍ਰਾਹਕ ਦੇ ਕੋਲ ਲੈ ਕੇ ਜਾਂਦਾ ਸੀ। ਕਿੱਥੇ ਲੈ ਕੇ ਜਾਂਦਾ? ਆਪਣੇ ਆਟੋ 'ਚ ਉਸ ਨੂੰ ਗ੍ਰਾਹਕ ਦੇ ਕੋਲ ਲੈ ਕੇ ਜਾਂਦਾ ਹਾਂ। ਆਖਰ ਦੇ ਵਿੱਚ ਜਦੋਂ ਅਸੀਂ ਧਿਆਨ ਨਾਲ ਗੌਰ ਕੀਤਾ ਤਾਂ ਸਾਨੂੰ ਇਹ ਪਤਾ ਚੱਲਿਆ ਕਿ ਉਹ ਇੱਕ ਵੈਸ਼ਿਆ ਸੀ, ਪਵਿੱਤਰ ਸਥਾਨ ਤੇ ਸੇਵਾ ਕਰ ਰਹੀ ਸੀ। ਖਬਰਦਾਰ, ਤੁਹਾਡਾ ਦਿਖਾਵਾ ਕੁਝ ਸਮੇਂ ਦੇ ਲਈ ਆ, ਪਰ ਤੁਹਾਡਾ ਦਿਖਾਵਾ ਪਰਮੇਸ਼ਵਰ ਸਾਹਮਣੇ ਲਿਆਏਗਾ। ਇੱਕ ਗੱਲ ਜਾਣਦੇ ਹੋ, ਨਾਟਕ ਕਰਨ ਵਾਲਿਆਂ ਦਾ ਜੀਵਨ ਕੀ ਹੁੰਦਾ ਜਾਣਦੇ ਹੋ? ਉਹ ਨਕਾਬ ਪਾਉਂਦੇ ਆ, ਉਹ ਇੱਕ ਚਾਦਰ ਦੀ ਤਰ੍ਹਾਂ ਹੁੰਦਾ ਹੈ। ਜੇ ਤੁਸੀਂ ਸਿਰ ਲੁਕਾਓਗੇ ਤਾਂ ਪੈਰ ਦਿਖਾਈ ਦੇਣਗੇ, ਜੇ ਪੈਰ ਲੁਕਾਓਗੇ ਤਾਂ ਸਿਰ ਦਿਖਾਈ ਦੇਗਾ। ਕਿਸੇ ਨਾ ਕਿਸੇ ਦਿਨ ਤੁਹਾਡਾ ਜੀਵਨ ਸਾਫ਼ ਸਾਹਮਣੇ ਆਏਗਾ। ਯਾਦ ਰੱਖੋ, ਏਲੀ ਦੇ ਪੁੱਤਰ ਪਵਿੱਤਰ ਸਥਾਨ ਤੇ ਸੀ, ਪਰ ਉਹ ਜੋ ਕੰਮ ਕਰ ਰਹੇ ਸੀ ਉਹ ਅਪਵਿੱਤਰ ਕੰਮ ਸੀ। ਫਿਰ ਕੀ ਹੋਇਆ ਜਾਣਦੇ ਹੋ? ਇੱਕ ਹੀ ਮਾਰ ਦੇ ਨਾਲ ਦੋਨਾਂ ਨੂੰ ਪਰਮੇਸ਼ਵਰ ਨੇ ਇੱਕ ਹੀ ਦਿਨ ਚ ਮਾਰ ਦਿੱਤਾ। ਖਬਰਦਾਰ, ਕੀ ਤੁਸੀਂ ਨਹੀਂ ਜਾਣਦੇ ਕਿ ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਆ? ਜੇ ਕੋਈ ਇਸ ਦੇਹ ਨੂੰ ਨਾਸ਼ ਕਰੇਗਾ ਤਾਂ ਉਸ ਨੂੰ ਮੈਂ ਨਾਸ਼ ਕਰ ਦਾਂਗਾ, ਪਰਮੇਸ਼ਵਰ ਨੇ ਕਿਹਾ। ਇਸ ਤੋਂ ਪਹਿਲਾਂ ਕਿ ਕਿਸੇ ਬਿਮਾਰੀ ਦੇ ਨਾਲ ਪਰਮੇਸ਼ਵਰ ਤੁਹਾਡੇ ਸਰੀਰ ਨੂੰ ਨਾਸ਼ ਕਰੇ, ਕਿਸੇ ਨਾ ਕਿਸੇ ਭਿਆਨਕ ਬਿਮਾਰੀ ਦੇ ਨਾਲ ਤੁਹਾਨੂੰ ਬਿਸਤਰ ਤੋਂ ਪਾਉਣ ਤੋਂ ਪਹਿਲਾਂ ਹੀ। ਪਾਸਟਰ ਜੀ, ਹਜੇ ਤਾਂ ਮੇਰੀ ਉਮਰ ਪੱਚੀ ਸਾਲ ਦੀ ਆ, ਮੈਨੂੰ ਐਸੀ ਕੋਈ ਬਿਮਾਰੀ ਨਹੀਂ ਹੋਏਗੀ। ਜਾ ਕੇ ਹਸਪੀਟਲ ਵੇਖੋ, ਪੰਦਰਾਂ ਸਾਲ ਦੇ, ਵੀਹ ਸਾਲ ਦੇ, ਪੱਚੀ ਸਾਲ ਦੇ, ਤੀਹ ਸਾਲ ਦੇ ਲੋਕ ਮੌਤ ਨਾਲ ਲੜ ਰਹੇ ਆ। ਨਾ ਕਹੋ ਮੈਂ ਤੰਦਰੁਸਤ ਹਾਂ, ਜਿਮ ਜਾ ਕੇ ਮੈਂ ਟ੍ਰੇਨਿੰਗ ਲੈ ਰਿਹਾ ਹਾਂ, ਡੋਲੇ ਛੋਲੇ ਬਣਾ ਰਿਹਾ ਹਾਂ। ਤੁਸੀਂ ਕੁਝ ਵੀ ਕਰ ਲਵੋ, ਤੁਹਾਡੇ ਅੰਦਰੂਨੀ ਗੁਨਾਹਾਂ ਨੂੰ ਪਰਮੇਸ਼ਵਰ ਵੇਖ ਰਿਹਾ ਹੈ। ਜਦੋਂ ਸਜ਼ਾ ਦੇਣ ਦਾ ਸਮਾਂ ਆਵੇਗਾ, ਤੁਹਾਨੂੰ ਬਚਾਉਣ ਵਾਲਾ ਇਸ ਦੁਨੀਆ 'ਚ ਕੋਈ ਵੀ ਨਹੀਂ ਹੋਏਗਾ। ਯਾਦ ਰੱਖੋ, ਏਲੀ ਦੇ ਪੁੱਤਰ ਜਵਾਨ ਸੀ।
ਨੌਜਵਾਨ ਸੀ। ਪਰਮੇਸ਼ਵਰ ਨੇ ਇੱਕ ਮਾਰ ਚ ਮਾਰ ਦਿੱਤੇ। ਇਹ ਦੇਹ ਪਰਮੇਸ਼ਵਰ ਦਾ ਮੰਦਰ ਆ। ਜੇ ਇਸ ਨੂੰ ਨਾਸ਼ ਕਰੋਗੇ, ਪਰਮੇਸ਼ਵਰ ਬਰਦਾਸ਼ਤ ਨਹੀਂ ਕਰੇਗਾ। ਤੁਹਾਡੀ ਉਮਰ ਸੱਤਰ ਅੱਸੀ ਸਾਲ ਦੀ ਹੋ ਸਕਦੀ ਆ, ਪਰ ਖਬਰਦਾਰ ਇਸ ਮੰਦਰ ਨੂੰ ਨਾਸ਼ ਨਾ ਕਰੋ। ਵਿਆਹ ਹੋ ਕੇ ਤੁਹਾਡੀ ਸੰਤਾਨ ਵੀ ਹੋਏਗੀ, ਪਰ ਖਬਰਦਾਰ ਇਸ ਮੰਦਰ ਨੂੰ ਅਪਵਿੱਤਰ ਨਾ ਕਰੋ, ਨਾ ਆਪਣੇ ਵਿਚਾਰਾਂ ਦੇ ਦੁਆਰਾ, ਨਾ ਆਪਣੀਆਂ ਅੱਖਾਂ ਦੇ ਦੁਆਰਾ, ਜਾਂ ਆਪਣੇ ਕੰਮ ਤੋਂ ਜਾਂ ਚਾਲ ਚਲਨ ਤੋਂ। ਜਾਂ ਤੁਹਾਡਾ ਬਿਸਤਰਾ ਅਸ਼ੁੱਧ ਹੈ ਤਾਂ ਪਰਮੇਸ਼ਵਰ ਸਜ਼ਾ ਦੇਵੇਗਾ। ਉਸ ਨੂੰ ਮਾਰ ਦੋ। ਵਿਭਚਾਰ ਨੂੰ, ਲਾਲਸਾ ਨੂੰ, ਬੁਰੀ ਕਾਮੁਕਤਾ ਨੂੰ ਮਾਰ ਦੋ, ਪੈਸੇ ਦੇ ਲੋਭ ਨੂੰ ਮਾਰ ਦਿਓ। ਜਦ ਤੱਕ ਅਮਾਲੇਕੀ ਜ਼ਿੰਦਾ ਰਹਿਣਗੇ, ਤੁਹਾਡੇ ਜੀਵਨ 'ਚ ਸ਼ਾਂਤੀ ਨਹੀਂ ਹੋਵੇਗੀ। ਉਹ ਤੁਹਾਡੀ ਸ਼ਾਂਤੀ ਅਤੇ ਆਨੰਦ ਨੂੰ ਅਤੇ ਤੁਹਾਡੀਆਂ ਆਸ਼ੀਸ਼ਾਂ ਨੂੰ ਬਰਬਾਦ ਕਰਨਗੇ। ਐਸੇ ਅਮਾਲੇਕੀਆਂ ਨੂੰ ਤੁਸੀਂ ਮਾਰ ਦਿਓ। ਭੈਣੋ ਤੇ ਭਰਾਵੋ, ਪਰਮੇਸ਼ਵਰ ਅੱਜ ਇਹੀ ਕਹਿ ਰਹੇ ਆ, ਸੁੱਖ ਅਤੇ ਸ਼ਾਂਤੀ ਨੂੰ, ਆਨੰਦ ਨੂੰ ਤੁਹਾਡੇ ਜੀਵਨ ਤੋਂ ਮਿਟਾਉਣ ਵਾਲੇ ਅਪਵਿੱਤਰਤਾ ਨੂੰ, ਬੁਰੀ ਲਾਲਸਾ ਨੂੰ, ਵਿਭਚਾਰ ਨੂੰ, ਬੁਰੇ ਪਾਪ ਨੂੰ ਮਾਰ ਦਿਓ। ਦਾਊਦ ਜਿਸ ਨੇ ਉਸ ਅਸ਼ੁੱਧਤਾ ਨੂੰ ਮਾਰਿਆ ਨਹੀਂ ਸਗੋਂ ਜ਼ਿੰਦਾ ਰੱਖਿਆ, ਭਿਆਨਕ ਪਾਪ 'ਚ ਡਿੱਗ ਪਿਆ। ਜੇ ਦਾਊਦ ਵਰਗਾ ਵਿਅਕਤੀ ਹੀ ਪਾਪ 'ਚ ਡਿੱਗ ਗਿਆ ਤਾਂ ਤੁਸੀਂ ਅਤੇ ਮੈਂ ਕੀ ਆਂ? ਇਸ ਲਈ ਅੱਜ ਪਸ਼ਚਾਤਾਪ ਕਰੋ, ਪਰਮੇਸ਼ਵਰ ਦੇ ਤਰਸ ਨੂੰ ਪਾਓ। ਇਸ ਲਈ ਪਰਮੇਸ਼ਵਰ ਦੇ ਅੱਗੇ ਪੂਰੇ ਮਨ ਤੋਂ ਪ੍ਰਾਰਥਨਾ ਕਰਨੀ ਹੈ ਕਿ ਦਾਊਦ ਵਰਗਾ ਵਿਅਕਤੀ ਹੀ, ਉਸਨੇ ਜਦੋਂ ਯੁੱਧ ਕਰਨਾ ਸੀ ਪਰ ਐਸੇ ਸਮੇਂ ਤੇ ਆਲਸੀਪਨ ਦੇ ਨਾਲ ਸੁੱਤਾ ਰਿਹਾ ਅਤੇ ਪਵਿੱਤਰ ਸਥਾਨ ਤੋਂ ਪਵਿੱਤਰਤਾਈ ਨੂੰ ਖਰਾਬ ਕਰ ਲਿਆ। ਕਿੰਨੇ ਦੁੱਖ ਦੀ ਗੱਲ ਆ, ਦਾਊਦ ਵਰਗੇ ਜੀਵਨ ਦੇ ਵਿੱਚ ਹੀ ਜੇ ਇਸ ਤਰ੍ਹਾਂ ਹੋਇਆ ਹੈ ਤਾਂ ਜੇ ਅਸੀਂ ਲਾਪਰਵਾਹੀ ਕਰਾਂਗੇ ਤਾਂ ਸਾਨੂੰ ਕੀਮਤ ਚੁਕਾਉਣੀ ਪਏਗੀ। ਪ੍ਰਭੂ ਸਾਡੇ ਤੇ ਤਰਸ ਖਾ। ਆਓ ਪ੍ਰਾਰਥਨਾ ਕਰੀਏ। ਪਵਿੱਤਰ ਪਰਮੇਸ਼ਵਰ ਪਿਤਾ, ਸਿੱਧੇ ਅਤੇ ਸਪਸ਼ਟ ਪ੍ਰੈਕਟੀਕਲ ਸਾਡੇ ਨਾਲ ਗੱਲਬਾਤ ਕੀਤੀ, ਸਾਡੀਆਂ ਸਾਰੀਆਂ ਕਮੀਆਂ ਦੱਸੀਆਂ, ਸਾਡੇ ਸਾਰੇ ਗੁਨਾਹ ਦੱਸੇ। ਪਿਤਾ, ਜਦ ਉਸਨੇ ਰਾਜੇ ਦੇ ਰੂਪ 'ਚ ਆਪਣੀ ਜ਼ਿੰਮੇਵਾਰੀ ਪੂਰਾ ਕਰਨੀ ਸੀ, ਪਰ ਉਹ ਆਲਸ ਪਾ ਕੇ ਬੈਠਾ ਰਿਹਾ। ਪਵਿੱਤਰ ਸਥਾਨ ਯਰੂਸ਼ਲਮ ਦੇ ਵਿੱਚ ਪਾਪ ਨੂੰ ਜਗ੍ਹਾ ਦਿੱਤੀ। ਕਿੰਨਾ ਖਤਰਨਾਕ ਹੈ। ਐਸੀ ਖਤਰਨਾਕ ਸਥਿਤੀ ਦੇ ਵਿੱਚ ਸਾਡੇ ਵਿੱਚੋਂ ਕਈ ਲੋਕ ਜ਼ਿੰਮੇਵਾਰੀ ਨੂੰ ਭੁੱਲ ਕੇ ਜੀ ਰਹੇ ਆ, ਆਲਸ ਦੇ ਨਾਲ ਬੇਟੈਮਾ ਉਹ ਸੋ ਰਹੇ ਆ। ਪਵਿੱਤਰ ਸਥਾਨ ਜਿਹਦੇ ਵਿੱਚ ਤੂੰ ਰਹਿੰਦਾ ਹੈ, ਇਸ ਸਰੀਰ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸ਼ੁੱਧ ਕਰਦੇ ਹੋਏ ਸਰੀਰ ਨੂੰ ਨਾਸ਼ ਕਰ ਰਹੇ ਆ। ਪਿਤਾ, ਸਾਨੂੰ ਮਾਫ ਕਰ ਦਿਓ, ਸ਼ਮਾ ਕਰ ਦਿਓ।
ਜੇ ਤੂੰ ਗੁੱਸੇ 'ਚ ਆ ਕੇ ਸਜ਼ਾ ਦੇਂਗਾ ਤਾਂ ਤੇਰੇ ਗੁੱਸੇ ਦੇ ਅੱਗੇ ਖੜੇ ਰਹਿਣ ਦੀ ਸ਼ਕਤੀ ਸਾਡੇ ਵਿੱਚ ਨਹੀਂ ਆ। ਦਾਊਦ ਵਰਗੇ ਨੂੰ ਹੀ ਤੁਸੀਂ ਭਿਆਨਕ ਸਜ਼ਾ ਦਿੱਤੀ, ਤਾਂ ਤੁਸੀਂ ਸਾਨੂੰ ਕਿਵੇਂ ਫਿਰ ਛੱਡੋਗੇ? ਇਸ ਲਈ ਅੱਜ ਅਸੀਂ ਆਪਣੀ ਗਲਤੀ ਗੁਨਾਹਾਂ ਨੂੰ ਮੰਨ ਲੈਂਦੇ ਹਾਂ। ਤਰਸ ਖਾਓ, ਬੇਨਤੀ ਕਰ ਰਹੇ ਹਾਂ। ਜੋ ਜ਼ਿੰਮੇਵਾਰੀ ਸਾਨੂੰ ਦਿੱਤੀ ਗਈ ਆ, ਉਹ ਅਸੀਂ ਦੂਜਿਆਂ ਨੂੰ ਨਾ ਦੇ ਕੇ ਅਸੀਂ ਆਪ ਪੂਰਾ ਕਰੀਏ। ਆਲਸੀਪਨ ਅਤੇ ਸੁਸਤੀਪਨ ਦੇ ਜੀਵਨ ਤੋਂ ਅਸੀਂ ਬਾਹਰ ਆ ਸਕੀਏ। ਤੁਹਾਡੀ ਸੇਵਕਾਈ ਦੇ ਬਾਰੇ ਅਤੇ ਇਸ ਦੇਸ਼ ਨੂੰ ਬਚਾਉਣ ਦੇ ਲਈ ਅਸੀਂ ਪਵਿੱਤਰ ਜੀਵਨ ਜੀ ਸਕੀਏ, ਸਹਾਇਤਾ ਕਰੋ। ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ ਚ ਮੇਰੇ ਪਿਆਰਿਓ, ਤੁਹਾਨੂੰ ਸ਼ਾਲੋਮ। ਸਭ ਠੀਕ ਹੋ? ਪ੍ਰਭੂ ਦੇ ਮਹਾਨ ਅਨੁਗ੍ਰਹਿ ਦੇ ਨਾਲ ਇੱਕ ਪ੍ਰੋਗਰਾਮ ਤੋਂ ਸ਼ੁਰੂ ਕੀਤਾ ਗਿਆ ਇਹ calvary ਪ੍ਰੋਗਰਾਮ ਅੱਜ ਲਗਭਗ ਛੇ ਸੌ ਪੰਜਾਹ ਸੈਟੇਲਾਈਟ ਟੈਲੀਵਿਜ਼ਨ ਪ੍ਰੋਗਰਾਮ ਦੇ ਰੂਪ 'ਚ ਪਰਮੇਸ਼ਵਰ ਨੇ ਬਰਕਤ ਦਿੱਤੀ ਆ। ਕਾਰਨ ਜਾਣਦੇ ਹੋ? ਜੋ ਇਹਨਾਂ ਪ੍ਰੋਗਰਾਮਾਂ ਨੂੰ ਵੇਖਦੇ ਆ, ਉਹ ਆਸ਼ੀਸ਼ ਪਾ ਕੇ ਇਸ ਪ੍ਰੋਗਰਾਮ ਦੇ ਲਈ ਕੁਝ ਨਾ ਕੁਝ ਸਹਾਇਤਾ ਭੇਜ ਰਹੇ ਆ। ਇਸ ਲਈ ਇੱਕ ਪ੍ਰੋਗਰਾਮ ਤੋਂ ਸ਼ੁਰੂ ਕੀਤਾ ਗਿਆ, ਇੱਕ ਭਾਸ਼ਾ 'ਚ ਸ਼ੁਰੂ ਕੀਤਾ ਗਿਆ calvary ਆਵਾਜ਼ ਅੱਜ ਭਾਰਤ ਦੇਸ਼ ਦੇ ਹਰ ਰਾਸ਼ਟਰ ਦੇ ਵਿੱਚ ਉਹਨਾਂ ਦੀ ਬੋਲੀ ਜਾਣ ਵਾਲੀ ਭਾਸ਼ਾ 'ਚ ਸੁਸਮਾਚਾਰ ਪਹੁੰਚਾ ਪਾ ਰਿਹਾ। ਇੰਨਾ ਹੀ ਨਹੀਂ, ਲਗਭਗ ਛੇ ਸੌ ਪੰਜਾਹ ਟੈਲੀਵਿਜ਼ਨ ਪ੍ਰੋਗਰਾਮਸ ਦੇ ਦੁਆਰਾ ਸਿਰਫ ਸਾਡੇ ਹੀ ਦੇਸ਼ ਵਿੱਚ ਨਹੀਂ, ਬੰਗਲਾਦੇਸ਼ 'ਚ, ਨੇਪਾਲ 'ਚ, ਪਾਕਿਸਤਾਨ, ਅਫਗਾਨਿਸਤਾਨ ਅਤੇ ਗਲਫ ਕੰਟਰੀਆਂ 'ਚ, ਸ਼੍ਰੀਲੰਕਾ 'ਚ ਵੀ ਉਹਨਾਂ ਦੀ ਭਾਸ਼ਾ ਵਿੱਚ ਹੀ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਪਹੁੰਚਾ ਪਾ ਰਹੇ ਹਾਂ। ਹਰ ਇੱਕ ਜਨ ਨੇ ਜੇ ਉੱਧਾਰ ਪਾਉਣਾ ਹੈ ਤਾਂ ਹਰ ਇੱਕ ਜਣੇ ਤੱਕ ਸੁਸਮਾਚਾਰ ਪਹੁੰਚਣਾ ਚਾਹੀਦਾ। ਇਸ ਲਈ ਹਰ ਇੱਕ ਜਨ ਉੱਧਾਰ ਪਾ ਸਕੇ, ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਦੁਨੀਆ ਤੱਕ ਪਹੁੰਚਾ ਸਕੇ, ਤੁਹਾਡੀ ਮਦਦ ਚਾਹੀਦੀ ਆ। ਅੱਜ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚ ਪਾਇਆ ਹੈ ਤਾਂ ਜੇ ਇਸ ਨੂੰ ਸੁਣ ਪਾ ਰਹੇ ਹੋ ਤਾਂ ਕਿਸੇ ਨਾ ਕਿਸੇ ਨੇ ਇਹਦੇ ਪਿੱਛੇ ਬੜਾ ਤਿਆਗ ਕੀਤਾ ਹੈ, ਤਾਂ ਹੀ ਤੁਹਾਡੇ ਤੱਕ ਪਹੁੰਚਿਆ ਹੈ। ਕਿਸੇ ਦੀ ਮਦਦ ਦੇ ਦੁਆਰਾ ਤੁਸੀਂ ਜਿਉਂਦੇ ਪਰਮੇਸ਼ਵਰ ਦੇ ਵਚਨਾਂ ਨੂੰ ਸੁਣ ਪਾ ਰਹੇ ਹੋ। ਜੇ ਤੁਸੀਂ ਵੀ ਸਹਾਇਤਾ ਕਰੋਗੇ ਤਾਂ ਲੱਖਾਂ ਲੋਕ ਮੁਕਤੀਦਾਤੇ ਨੂੰ ਜਾਣ ਸਕਣਗੇ। ਇਸ ਲਈ ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰ ਰਿਹਾ ਹੈ ਤਾਂ calvary ਆਵਾਜ਼ ਦੀ ਸਹਾਇਤਾ ਕਰੋ, ਇਸ ਪ੍ਰੋਗਰਾਮ ਦੀ ਸਹਾਇਤਾ ਕਰੋ, ਲੱਖਾਂ ਲੋਕਾਂ ਤੱਕ ਇਹ ਸੁਸਮਾਚਾਰ ਫੈਲਾਓ।
ਪੂਰੇ ਮਨ ਤੋਂ ਚਾਹੁੰਦੇ ਹੋਏ ਜ਼ਰੂਰ ਇਸ ਸੇਵਕਾਈ ਦੇ ਲਈ ਪ੍ਰਾਰਥਨਾ ਕਰੋ। ਜੇ ਉਤਸ਼ਾਹਿਤ ਕਰੋਗੇ, ਸਹਾਇਤਾ ਕਰੋਗੇ। ਆਸ ਦੇ ਨਾਲ ਵਿਦਾ ਚਾਹੁੰਦੇ ਹੋਏ ਤੁਹਾਡਾ ਸਤੀਸ਼ ਕੁਮਾਰ।
My heart I give to you, Lord. You're much more than anything in this world. Nothing compares to you, Lord. You're the King of kings and Lord of all lords. Jesus, you're my love, my strength. My heart longs for a friend like you. Jesus, you're my love, my strength. My heart longs for a friend like you. My heart I give to you, Lord. You're much more than anything in this world. Nothing compares to you, Lord. You're the King of kings and Lord of all lords.
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।